ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮਲਾਈ ਮਟਰ ਤੇ ਮੇਥਿਆਂ ਦੀ ਸਬਜ਼ੀ। ਸਬਜ਼ੀ ਆਪਾਂ ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਨਾਲ ਇਸ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਇਸ ਵਾਸਤੇ ਮੈਂ ਲਏ ਆ ਮੇਥੇ। ਮੇਥੇ ਮੈਂ 200 ਗ੍ਰਾਮ ਲਏ ਆ, ਮਟਰ 150 ਗ੍ਰਾਮ ਲਏ ਆ ਤੇ ਅੱਧੀ ਕੌਲੀ ਆਪਾਂ ਨੇ ਲਈ ਆ ਮਲਾਈ। ਮਲਾਈ ਆਪਾਂ ਨੇ ਤਾਜ਼ੀ ਮਲਾਈ ਲਈ ਆ। ਤਾਜ਼ੀ ਮਲਾਈ ਦੇ ਨਾਲ ਆਪਣੀ ਸਬਜ਼ੀ ਵਧੀਆ ਬਣਦੀ ਆ। ਮੇਥਿਆਂ ਨੂੰ ਇਸ ਤਰ੍ਹਾਂ ਬਰੀਕ ਕੱਟ ਕੇ ਤਿਆਰ ਕਰ ਲਿਆ। ਇੱਕ ਕੜਾਹੀ ਲਈ ਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ ਸਰੋਂ ਦਾ, ਜੀਰਾ, ਅਦਰਕ ਕੱਟ ਕੇ, ਇੱਕ ਬਰੀਕ ਕੱਟਿਆ ਹੋਇਆ ਪਿਆਜ਼, 1 ਤੋਂ 2 ਮਿੰਟ ਤੱਕ ਪਿਆਜ਼ਾਂ ਨੂੰ ਸੇਕ ਲਵਾ ਲਵਾਂਗੇ। ਨਾਲੇ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਇਸ ਤਰ੍ਹਾਂ ਕੱਟ ਕੇ। ਜੇਕਰ ਤੁਸੀਂ ਬੱਚੇ ਵਾਸਤੇ ਵੀ ਬਣਾ ਰਹੇ ਹੋ ਤਾਂ ਹਰੀਆਂ ਮਿਰਚਾਂ ਘੱਟ ਪਾ ਸਕਦੇ ਹਾਂ ਆਪਾਂ। ਮੈਂ 4 ਹਰੀਆਂ ਮਿਰਚਾਂ ਕੱਟ ਕੇ ਪਾਈਆਂ। ਪਿਆਜ਼ ਨੂੰ ਆਪਾਂ ਨੇ 2 ਮਿੰਟ ਤੱਕ ਇਸ ਤਰ੍ਹਾਂ ਪਕਾ ਲਿਆ ਤੇ ਥੋੜ੍ਹਾ ਜਿਹਾ ਇਹਨਾਂ ਦਾ ਰੰਗ ਵੀ ਬਦਲ ਗਿਆ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਟਮਾਟਰ। ਤੇ ਟਮਾਟਰ ਨੂੰ ਵੀ ਸੇਕ ਲਵਾਵਾਂਗੇ 2 ਮਿੰਟ ਤੱਕ ਹੀ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ 1 ਛੋਟਾ ਚਮਚ ਨਮਕ, ਅੱਧਾ ਚਮਚ ਲਾਲ ਮਿਰਚ ਤੇ ਅੱਧਾ ਚਮਚ ਹੀ ਹਲਦੀ ਦਾ। ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰਕੇ ਸੇਕ ਲਵਾਵਾਂਗੇ। ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ। ਚੰਗੀ ਤਰ੍ਹਾਂ ਆਪਾਂ ਨੇ ਮਸਾਲਿਆਂ ਨੂੰ ਸੇਕ ਲਵਾ ਲਿਆ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲੀ ਜਿਹੜੇ ਮਟਰ ਲਏ ਸੀਗੇ। ਮਟਰ ਆਪਾਂ ਨੇ ਬਿਲਕੁਲ ਤਾਜ਼ੇ ਲਏ ਆ। ਤਾਜ਼ੇ ਮਟਰਾਂ ਨਾਲ ਸਬਜ਼ੀ ਜਿਹੜੀ ਆਪਣੀ ਬਹੁਤ ਵਧੀਆ ਬਣਦੀ ਆ।
ਤੇ ਢੱਕ ਕੇ ਪਕਾ ਲਵਾਂਗੇ ਸਬਜ਼ੀ। ਵਿੱਚ ਵਿੱਚ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਮਟਰਾਂ ਨੂੰ ਚੰਗੀ ਤਰ੍ਹਾਂ ਪਕਾ ਲਿਆ ਹੈ। ਤੇ ਹੁਣ ਆਪਾਂ ਨੇ ਜਿਹੜੇ ਮੇਥੇ ਕੱਟ ਕੇ ਰੱਖੇ ਹੋਏ ਸੀਗੇ ਸਬਜ਼ੀ ਦੇ ਵਿੱਚ ਪਾ ਕੇ ਬਣਾਵਾਂਗੇ। ਇਹਨਾਂ ਨੂੰ ਵੀ 3 ਤੋਂ 4 ਮਿੰਟ ਤੱਕ ਸੇਕ ਲਵਾਵਾਂਗੇ। ਇਸ ਦੇ ਵਿੱਚ ਪਾਵਾਂਗੇ ਆਪਾਂ ਮਲਾਈ। 2 ਤੋਂ 3 ਮਿੰਟ ਤੱਕ ਸੇਕ ਲਵਾਵਾਂਗੇ ਘੱਟ ਗੈਸ ਤੇ। ਸਬਜ਼ੀ ਨੂੰ ਇੱਕ ਆਸਾਨ ਤਰੀਕੇ ਦੇ ਨਾਲ ਬਣਾਇਆ ਹੈ। ਆਪਾਂ ਨੇ ਕੋਈ ਵੀ ਫਾਲਤੂ ਮਸਾਲੇ ਨਹੀਂ ਪਾਏ ਹੈਗੇ, ਫਿਰ ਵੀ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਵੀਡੀਓ ਵਧੀਆ ਲੱਗੀ ਹੈ, ਇੱਕ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਰੈਸਪੀ ਦੇਖਣ ਵਾਸਤੇ।